ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਅੱਖ ਨੇ ਅੱਥਰੂ ਨਹੀਂ ਕੇਰੇ, ਝਾਕੀ ਵੇਖ ਦਸ਼ਮੇਸ਼ ਦੁਲਾਰਿਆਂ ਦੀ। ਸਦੀਆਂ ਬੀਤ ਗਈਆਂ ਐ ਪਰ ਅਜੇ ਤਾਈਂ ਪਰੇਸ਼ਾਨੀ ਨਹੀਂ ਗਈ ਸਿਤਾਰਿਆਂ ਦੀ। ਧੌਣ ਝੁਕੇਗੀ ਆਪਣੇ ਆਪ ਜਿੱਥੇ, ਰੱਤ ਡੁੱਲੇ ਸਿਰਾਂ ਦੇ ਦਾਨੀਆਂ ਦੀ। ਜੀਭ ਲਏਗੀ ਇਹਨਾਂ ਦਾ ਨਾਂ ਪਹਿਲਾਂ, ਗੱਲ ਛਿੜੇਗੀ ਜਦੋਂ ਕੁਰਬਾਨੀਆਂ ਦੀ। ਇਹਨਾਂ ਦੋਵਾਂ ਮੁਕਾਇਆ ਏ ਜਿਵੇਂ ਪੈਂਡਾ, ਕਿਸੇ ਹੋਰ ਮੁਸਾਫਰ ਤੋਂ ਮੁੱਕਣਾ ਨਹੀਂ। ਜੁਗਾਂ ਤੀਕ ਇਤਿਹਾਸ ਦੇ ਪੰਨਿਆਂ ਤੋਂ ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਜਿੱਦਾਂ ਮੌਤ ਦੇ ਬੂਹੇ ਤੇ ਇਹ ਢੁਕੇ, ਕਿਸੇ ਹੋਰ ਨੇ ਇਸ ਤਰ੍ਹਾਂ ਢੁਕਣਾ ਨਹੀਂ। ਪਾਣੀ ਸੁੱਕ ਜੂ ਸੱਤਾਂ ਸਮੁੰਦਰਾਂ ਦਾ, ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਠੋਕ ਠੋਕ ਕੇ ਤੇਸੀ ਦੇ ਨਾਲ ਇੱਟਾਂ, ਜਿਵੇਂ ਜਿਵੇਂ ਉਹ ਕੰਧ ਉਸਾਰਦੇ ਗਏ, ਇਹਨਾਂ ਸੁੱਚਿਆਂ ਲਾਲਾਂ ਦੇ ਲਾਲ ਹੋ ਹੋ, ਤਿਵੇਂ ਤਿਵੇਂ ਚਿਹਰੇ ਚਮਕਾਂ ਮਾਰਦੇ ਰਹੇ, ਤਿਵੇਂ ਤਿਵੇਂ ਚਿਹਰੇ ਚਮਕਾਂ ਮਾਰਦੇ ਰਹੇ। ਕਰਕੇ ਨੰਗੀਆਂ ਤੇਗਾਂ ਦੀ ਛਾਂ ਸਿਰ ਤੇ, ਜ਼ਾਲਮ ਜ਼ੋਰ ਹਕੂਮਤ ਦਾ ਦੱਸਦੇ ਰਹੇ। ਮਾਤਾ ਸੁੰਦਰੀ ਦੇ ਦੋਵੇਂ ਫੁੱਲ ਸੁੰਦਰ, ਨੀਹਾਂ ਵਿੱਚ ਖਲੋ ਕੇ ਹੱਸਦੇ ਰਹੇ। ਮਾਤਾ ਸੁੰਦਰੀ ਦੇ ਦੋਵੇਂ ਫੁੱਲ ਸੁੰਦਰ, ਨੀਹਾਂ ਵਿੱਚ ਖਲੋ ਕੇ ਹੱਸਦੇ ਰਹੇ। ਆਉਣਾ ਬਾਜ ਨਹੀਂ ਜ਼ਾਲਮਾ ਜ਼ੁਲਮ ਕਰਨੋਂ, ਸਹਿਣ ਵਾਲਿਆਂ ਸਹਿਣ ਤੋਂ ਉੱਕਣਾ ਨਹੀਂ। ਕਿਸੇ ਹੋਰ ਦਾ ਹੁੰਦਾ ਤੇ ਸੁੱਕ ਜਾਂਦਾ, ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਜਿੱਦਾਂ ਮੌਤ ਦੇ ਬੂਹੇ ਤੇ ਇਹ ਢੁਕੇ, ਕਿਸੇ ਹੋਰ ਨੇ ਇਸ ਤਰ੍ਹਾਂ ਢੁਕਣਾ ਨਹੀਂ। ਪਾਣੀ ਸੁੱਕ ਜੂ ਸੱਤਾਂ ਸਮੁੰਦਰਾਂ ਦਾ, ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਨਹੀਂ ਸੀ ਜਾਣਦੇ ਆਪਣੇ ਰਾਹ ਅੰਦਰ ਆਪ ਕੰਡੇ ਵਿਛਾਈਏ ਤਾਂ ਕੀ ਹੁੰਦਾ। ਨਹੀਂ ਸੀ ਜਾਣਦੇ ਅੱਗ ਦਿਆਂ ਭਾਂਬੜਾਂ ਨੂੰ ਕੱਖਾਂ ਹੇਠ ਦਬਾਈਏ ਤਾਂ ਕੀ ਹੁੰਦਾ। ਇਹਨਾਂ ਕੰਡੇ ਜ਼ੁਲਮ ਦੇ ਰਾਹ ਉੱਤੇ ਤੁਰਨ ਵਾਲਿਆਂ ਦੇ ਪੈਰ ਪਾੜ ਦਿੱਤੇ। ਇਹਨਾਂ ਲਹੂ ਦੇ ਬਲਦਿਆਂ ਭਾਂਬੜਾਂ ਨੇ ਤਖਤ ਫੂਕ ਦਿੱਤੇ, ਤਾਜ ਸਾੜ ਦਿੱਤੇ। ਚੜ੍ਹਨ ਕਾਲੀਆਂ ਘਟਾਵਾਂ ਹਜ਼ਾਰ ਵਾਰੀ, ਇਹਨਾਂ ਸੂਰਜਾਂ ਨੇ ਕਦੀ ਲੁਕਣਾ ਨਹੀਂ। ਦਿੱਤੇ ਹੋਏ ਆ ਇਹਨਾਂ ਨੇ ਸਿਰ ਆਪਣੇ, ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਦਿੱਤੇ ਹੋਏ ਆ ਇਹਨਾਂ ਨੇ ਸਿਰ ਆਪਣੇ, ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।